ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮਨਮਾਨੀ ਕਰਦੇ ਹੋਏ ਆਪ ਹੁਦਰੇ ਫੈਸਲੇ ਜਿਹੜੇ ਕੀਤੇ ਸੀ, ਉਹਨਾਂ ਨੂੰ ਕਿਵੇਂ ਪੰਥ ਤੋਂ ਲੁਕਾ ਕੇ ਚੋਰੀ ਛਿਪੇ ਲਾਗੂ ਕੀਤਾ। ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਆ ਕਿ ਜਥੇਦਾਰ ਕੌਮ ਦੇ ਥਾਪੇ ਜਾ ਰਹੇ ਹੋਣ, ਜਥੇਦਾਰ ਇਸ ਗੱਲ ਲਈ ਨਿਯੁਕਤ ਕੀਤੇ ਜਾ ਰਹੇ ਹੋਣ ਕਿ ਉਹਨਾਂ ਨੇ ਕੌਮ ਦੀ ਅਗਵਾਈ ਕਰਨੀ ਆ। ਤੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕੱਲ੍ਹ ਕੌਮ ਦਾ ਉੱਥੇ ਵੱਡਾ ਹਿੱਸਾ ਉੱਥੇ ਹਾਜ਼ਰ ਹੀ ਨਹੀਂ ਸੀ ਜਦੋਂ ਉਹਨਾਂ ਦੀ ਦਸਤਾਰਬੰਦੀ ਹੋ ਰਹੀ ਸੀ। ਇੱਕ ਤੇ ਹੁੰਦਾ ਹਾਜ਼ਰ ਨਹੀਂ ਹੋਣਾ ਸਮੇਂ ਦੇ ਉੱਤੇ, ਇੱਕ ਹੁੰਦਾ ਵੀ ਉਹ ਹਾਜ਼ਰ ਨਾ ਹੋ ਜਾਣ, ਇਸ ਕਰਕੇ ਪਹਿਲਾਂ ਹੀ ਕੰਮ ਨਿਬੇੜ ਦਿਓ। ਕੱਲ੍ਹ ਉਹ ਕੰਮ ਕੀਤਾ ਗਿਆ। ਮਤਲਬ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵੀ ਕੌਮ ਦਾ ਇੱਕ ਲੀਡਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵੱਲੋਂ ਕੌਮ ਨੂੰ ਦੱਸ ਰਹੀ ਹੋਵੇ ਵੀ ਤੁਹਾਡਾ ਜਥੇਦਾਰ ਲੱਗਣ ਜਾ ਰਿਹਾ ਹੈ, ਕੌਮ ਦਾ ਇੱਕ ਲੀਡਰ ਜਿਹੜਾ ਆ ਅਸੀਂ ਲਾਉਣ ਜਾ ਰਹੇ ਹਾਂ, ਤੇ ਉਸ ਲੀਡਰ ਨੂੰ ਲਾਇਆ ਜਾ ਰਿਹਾ ਵੀ ਕੌਮ ਕਿਤੇ ਆ ਨਾ ਜਾਵੇ ਜਦੋਂ ਉਹਨੇ ਲੱਗਣਾ, ਦਸਤਾਰਬੰਦੀ ਹੋਣੀ ਹੈ, ਇਸ ਕਰਕੇ ਤੜਕਸਾਰ ਹੀ ਦਸਤਾਰਬੰਦੀ ਕਰਕੇ ਤੇ ਕੰਮ ਨਿਬੇੜ ਦਿੱਤਾ ਗਿਆ। ਇਹ ਠੀਕ ਇਹਨਾਂ ਉਸੇ ਤਰੀਕੇ ਨਾਲ ਕੀਤਾ ਆ। ਮੈਨੂੰ ਅੱਜ ਵੀ ਯਾਦ ਆ, ਜਦੋਂ ਅਫਜ਼ਲ ਗੁਰੂ ਨੂੰ ਫਾਂਸੀ ਦੇਣੀ ਸੀ ਨਾ, ਉਹਨੂੰ ਏਦਾਂ ਹੀ ਕੀਤਾ, ਬਿਨਾਂ ਕਿਸੇ ਨੂੰ ਦੱਸੇ। ਇੰਡੀਆ ਨੇ ਕੀ ਕੀਤਾ ਵੀ ਕਿਤੇ ਹਲਚਲ ਨਾ ਮਚੇ, ਕਿਤੇ ਵਿਰੋਧ ਨਾ ਹੋਵੇ, ਕਿਤੇ ਰੋਸ ਨਾ ਹੋਵੇ। ਉਹਦੇ ਪਰਿਵਾਰ ਨੂੰ ਵੀ ਬਾਅਦ ਚ ਪਤਾ ਲੱਗਾ ਫਾਂਸੀ ਲੱਗਣ ਤੋਂ, ਤੇ ਉਹਨੂੰ ਤੜਕਸਾਰ ਫਾਂਸੀ ਲਾ ਕੇ ਤੇ ਉਹਦਾ ਕੰਮ ਨਿਬੇੜਤਾ ਹੈ। ਇਹ ਇੱਕ ਤਰੀਕੇ ਦੇ ਨਾਲ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਦੀ ਪੋਸਟ ਨੂੰ ਫਾਂਸੀ ਲਾਉਣ ਦੀ ਕੋਸ਼ਿਸ਼ ਕੀਤੀ। ਇਹ ਉਦੋਂ ਘੱਟ ਨਹੀਂ ਗਾ ਕੁਝ ਵੀ। ਪਰ ਦੁਖਦਾਈ ਗੱਲ ਇਸ ਵਾਰ ਸਾਡੇ ਵਾਸਤੇ ਇਹ ਆ ਕਿ ਜਿਹਨੂੰ ਇਨਵਰਟਡ ਕੌਮਿਆਂ ਦੇ ਵਿੱਚ ਫਾਂਸੀ, ਇਹਨੂੰ ਸਿੱਧਾ ਨਾ ਕੋਈ ਲੈ ਜੇ, ਜਿਹਨੂੰ ਫਾਂਸੀ ਲੱਗਣ ਜਾ ਰਹੀ ਸੀ, ਉਹ ਖੁਦ ਉੱਥੇ ਬੜੇ ਹੁੰਮ ਹੁਮਾ ਕੇ ਹਾਜ਼ਰ ਸੀ। ਹਾਜ਼ਰ ਇਨ ਦੀ ਸੈਂਸ ਵੀ ਉਹ ਖੁਦ ਆਪਣੀ ਧੌਣ ਇਸ ਤਰੀਕੇ ਦੇ ਨਾਲ ਪੇਸ਼ ਕਰ ਰਹੇ ਵੀ ਜਿਵੇਂ ਪਤਾ ਨਹੀਂ ਕੀ ਹੋਣ ਜਾ ਰਿਹਾ ਹੁੰਦਾ। ਇਹ ਗੱਲਾਂ ਵੀ ਸੰਗਤ ਦੇ ਵਿੱਚ ਆਈਆਂ ਵੀ ਨਾ ਗ੍ਰੰਥ ਹਾਜ਼ਰ ਸੀ, ਨਾ ਪੰਥ ਹਾਜ਼ਰ ਸੀ। ਉਹਦੇ ਬਾਰੇ 'ਚ ਨਹੀਂ ਮੈਂ ਜਾਣਾ ਚਾਹੁੰਦਾ, ਕਿਉਂਕਿ ਜਿਹੜੀ ਤਾਜਪੋਸ਼ੀ ਉਹਨਾਂ ਦੀ ਕੀਤੀ ਗਈ ਪਹਿਲਾਂ ਕੇਸਗੜ੍ਹ ਸਾਹਿਬ ਦੇ ਉੱਤੇ, ਜਿਹੜੀ ਦਸਤਾਰਬੰਦੀ ਉਹਨਾਂ ਦੀ ਕੀਤੀ ਗਈ ਇੱਕ ਦਸਤਾਰ ਸਿਰ ਦੇ ਉੱਤੇ ਰੱਖ ਕੇ, ਉੱਥੇ ਇੱਕ ਕਮਰੇ ਦੇ ਵਿੱਚ ਜਿੱਥੇ ਪ੍ਰਕਾਸ਼ ਸੀਗਾ ਉੱਥੇ ਜਾ ਕੇ ਕਰ ਲਈ, ਤੇ ਜਦੋਂ ਤਖਤ ਸਾਹਿਬ ਤੇ ਮੱਥਾ ਟੇਕਣ ਆਏ ਤੇ ਉੱਥੇ ਅਜੇ ਪ੍ਰਕਾਸ਼ ਨਹੀਂ ਸੀ, ਜੋ ਵੀਡੀਓ ਦੇ ਵਿੱਚ ਦਿਖਦਾ ਪਿਆ। ਸੋ ਆਪਣੇ ਤੌਰ ਤੇ ਸੱਚੇ ਵੀ ਹੋ ਗਏ ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਅਸੀਂ ਕਰ ਲਈ ਆ। ਪੰਜ ਸਿੰਘ ਸਾਹਿਬਾਨ ਜਿਹੜੇ ਉਹਨਾਂ ਨੇ ਆਪਣੇ ਮੁਲਾਜ਼ਮ ਨੇ ਉਹ ਇਕੱਠੇ ਕਰਕੇ ਉੱਥੇ ਖਿਲਾਰ ਲਏ, ਉਹਨਾਂ ਕੋਲੋਂ ਕਰਾਤੀ। ਤੇ ਫਿਰ ਸਵਾਲ ਇੱਕ ਇਹ ਬਣਦਾ ਵੀ ਜੇ ਏਦਾਂ ਕਮਰੇ 'ਚ ਬਹਾਲ ਕੇ ਕਰਨੀ ਸੀ ਤੇ ਆਪਣੇ ਮੁਲਾਜ਼ਮਾਂ ਦੇ ਕੋਲੋਂ ਕਰਾ ਲੈਣੀ ਸੀ, ਤੇ ਫਿਰ ਜਿਨ੍ਹਾਂ ਦੇ ਕਹਿਣ ਦੇ ਉੱਤੇ ਤੁਸੀਂ ਇਹ ਸਾਰੇ ਫੈਸਲੇ ਕੀਤੇ, ਉਹਨਾਂ ਦੇ ਘਰ ਹੀ ਕਰ ਲੈਂਦੇ, ਲੈ ਜਾਂਦੇ ਚੁੱਕ ਕੇ ਇਹਨਾਂ ਨੂੰ ਬਾਦਲ ਪਿੰਡ ਤੇ ਜਾ ਕੇ ਪ੍ਰਕਾਸ਼ ਤੇ ਉਹ ਵੀ ਕਹਿੰਦੇ ਨੇ ਵੀ ਸਾਡੇ ਘਰ ਹਮੇਸ਼ਾ ਰਹਿੰਦਾ ਹੀ ਆ, ਸੋ ਗੁਰੂ ਮਹਾਰਾਜ ਦਾ ਪ੍ਰਕਾਸ਼ ਤੇ ਉੱਥੇ ਵੀ ਹੁੰਦਾ ਹੀ ਆ, ਤੇ ਪੰਜ ਸਿੰਘ ਵੀ ਲੈ ਜਾਂਦੇ ਆਪਣੇ ਮੁਲਾਜ਼ਮ ਤੇ ਸਾਰੀ ਦੁਨੀਆ ਨੂੰ ਦੱਸ ਦਿੰਦੇ ਵੀ ਜਥੇਦਾਰ ਇੱਥੋਂ ਬਣਦੇ ਨੇ।
ਸੋ ਕੱਲ੍ਹ ਦਾ ਜਿਹੜਾ ਜਿੰਨਾ ਵੀ ਐਪੀਸੋਡ ਆ, ਉਹ ਬੜਾ ਮੰਦਭਾਗਾ ਆ, ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ। ਔਰ ਇਹਦੇ ਵਿੱਚ ਜ਼ਿੰਮੇਵਾਰ ਲੋਕ ਜਿਹੜੇ ਨੇ, ਉਹ ਜਿੱਥੇ ਬਾਦਲ ਪਰਿਵਾਰ ਆ ਅੱਜ ਕੌਮ ਦਾ ਇਹ ਹਾਲਾਤ ਬਣਾਉਣ ਦੇ ਲਈ, ਉੱਥੇ ਹੀ ਉਹ ਲੋਕ ਵੀ ਨੇ ਜਿਨ੍ਹਾਂ ਨੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕੌਮ ਦਾ ਇਹ ਹਾਲ ਬਣਾਇਆ। ਠੀਕ ਆ, ਮੈਂ ਬਾਦਲ ਪਰਿਵਾਰ ਨੂੰ ਮਨਫੀ ਨਹੀਂ ਕਰ ਰਿਹਾ, ਸੁਖਬੀਰ ਬਾਦਲ ਜਾਂ ਪ੍ਰਕਾਸ਼ ਬਾਦਲ ਇਹਦੇ ਚੋਂ ਬਾਹਰ ਨਹੀਂ ਨਿਕਲ ਰਹੇ ਵੀ ਉਹਨਾਂ ਦਾ ਕੋਈ ਕਸੂਰ ਨਹੀਂਗਾ, ਪਰ ਜਿੰਨਾ ਕਸੂਰ ਉਹਨਾਂ ਦਾ ਆ, ਉਦੋਂ ਵੱਧ ਕਸੂਰ ਇੱਕ ਹਿਸਾਬ ਦੇ ਨਾਲ ਉਹਨਾਂ ਲੋਕਾਂ ਦਾ ਆ ਜਿਨ੍ਹਾਂ ਨੇ ਉਹਨਾਂ ਦੇ ਆਪ ਹੁਦਰੇ ਫੈਸਲੇ ਇਸ ਤਰੀਕੇ ਦੇ ਨਾਲ ਕੌਮ ਦੇ ਉੱਤੇ ਲਗਾਤਾਰ ਥੋਪੇ ਨੇ, ਚਾਹੇ ਇਤਿਹਾਸ ਦੇ ਵਿੱਚ ਤੇ ਚਾਹੇ ਅੱਜ, ਚਾਹੇ ਉਹ ਸਮੇਂ-ਸਮੇਂ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹੋਣ ਤੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਰਹੇ।